ਅ, ਮਾਨਯੋਗ ਐਸਐਸਪੀ ਮੋਹਾਲੀ ਤੇ ਐਸਪੀਡੀ ਮੋਹਾਲੀ ਮੈਡਮ ਦੇ ਦਿਸ਼ਾ ਨਿਰਦੇਸ਼ ਦੇ ਚੱਲਦੇ ਮਾੜੇ ਅਨਸਰਾਂ ਤੇ ਜਿਹੜਾ ਅ, ਕਾਰਵਾਈ ਕਰਦੇ ਹੋਏ ਸਾਡੀ ਸੀਆਈਏ ਟੀਮ ਨੇ ਅ, ਦੋ ਕਾਰਵਾਈਆਂ ਨੂੰ ਅੰ- ਅ, ਅਮਲ ਵਿੱਚ ਲਿਆਂਦਾ। ਪਹਿਲਾਂ ਤਾਂ ਇੱਕ ਲੜਕਾ ਬਿਆਸ ਦਾ ਸੀਗਾ, ਜਿਸ ਦਾ ਨਾਮ ਗੁਰਤੇਜ ਸਿੰਘ ਸੀਗਾ, ਬਿਆਸ ਦਾ ਰਹਿਣ ਵਾਲਾ, ਜੋ ਕਿ ਇੱਥੇ ਜੀਬੀਪੀ ਅਪਾਰਟਮੈਂਟਸ ਹੈਗੇ ਨੇ, ਫਲੈਟਸ ਨੇ, ਉੱਥੇ ਰਹਿੰਦਾ ਸੀਗਾ, ਜਿਹਦੀ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸਾਡੇ ਸੀਆਈਏ ਸਟਾਫ ਇੰਚਾਰਜ ਨੂੰ ਮਿਲੀ ਸੀਗੀ ਵੀ ਜਿਨ੍ਹਾਂ ਦੇ ਅ, ਕੋਲ ਆਪਣੀ ਇੰਡੇਵਰ ਗੱਡੀ 'ਚ ਘੁੰਮ ਰਿਹਾ ਤੇ ਜਿਹਦੇ ਕੋਲ ਇੱਕ ਨਜਾਇਜ਼ ਬੱਤੀ ਬੋਰ ਦਾ ਜਿਹੜਾ ਪਿਸਟਲ ਹੈਗਾ, ਜਿਹੜਾ ਕਿ ਸਾਡੀ ਟੀਮ ਨੇ ਇਮੀਡੀਏਟਲੀ ਐਕਟ ਕਰਦੇ ਹੋਏ ਉਹਨੂੰ ਰਾਉਂਡ ਅਪ ਕੀਤਾ ਤੇ ਜਿਹਦੇ ਕੋਲੋਂ ਇੱਕ ਜਿਹੜਾ ਹੈਗਾ ਬੱਤੀ ਬੋਰ ਦਾ ਨਜਾਇਜ਼ ਜਿਹੜਾ ਪਿਸਟਲ ਸਮੇਤ ਦੋ ਅ, ਜਿਹੜੇ ਕਾਰਤੂਸ ਹੈ, ਲਾਈਵ ਕਾਰਤੂਸ, ਜਿਸ ਸਮੇਤ ਉਹਨੂੰ ਕਾਬੂ ਕੀਤਾ ਗਿਆ ਤੇ ਜਿਹਦੇ ਤੇ ਇਮੀਡੀਏਟਲੀ ਪਰਚਾ ਦਰਜ ਕਰਕੇ ਅ, ਕਾਰਵਾਈ ਅਮਲ ਵਿੱਚ ਲਿਆਂਦੀ ਗਈ ਆ। ਦੋਸ਼ੀ ਜਿਹੜਾ ਹੈਗਾ ਸਾਡੇ ਕੋਲ ਹੁਣ ਰਿਮਾਂਡ ਤੇ ਆ, ਉਹਦੀ ਪੁੱਛਗਿੱਛ ਕੀਤੀ ਜਾ ਰਹੀ ਆ। ਫਰਦਰ ਉਹਦੇ ਤੇ ਕਿੰਨੇ ਕੇਸ ਦਰਜ ਨੇ ਜਾਂ ਉਹਨੇ ਪਹਿਲਾਂ ਹੋਰ ਅ, ਕੋਈ ਕਾਰ ਅ, ਪਹਿਲਾਂ ਵਾਰਦਾਤ ਕੀਤੀ ਹੈ, ਨਹੀਂ ਕੀਤੀ, ਜਾਂ ਇਹ ਵੈਪਨ ਕਿੱਥੇ ਕਿੱਥੇ ਯੂਜ਼ ਹੋਇਆ ਤੇ ਕਿਹਤੋਂ ਇਹਨੇ ਖਰੀਦਿਆ, ਉਹ ਸਾਰਾ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜੋ ਉਸ ਨ- ਪੁੱਛਗਿੱਛ ਦੇ ਦੌਰਾਨ ਚੀਜ਼ਾਂ ਸਾਹਮਣੇ ਆਉਣਗੀਆਂ, ਆਪ ਜੀ ਨਾਲ ਜਿਹੜੀ ਸ਼ੇਅਰ ਕੀਤੀ ਜਾਣਗੀਆਂ।
ਤੇ ਸਰ, ਜਿਹੜਾ ਦੂਆ ਕੇਸ ਹੈ ਜੀ, ਉਹ ਉਹਦਾ ਕੀ ਹੈ ਜੀ?
ਅ, ਦੂਆ ਕੇਸ ਇਹ ਸੀਗਾ ਜੀ, ਆਪਣੇ ਇੱਕ ਸਿਟੀ ਖਰੜ ਦੇ ਏਰੀਆ ਦੇ ਵਿੱਚ ਇੱਕੀ ਦੋ ਦੋ ਹਜ਼ਾਰ ਚੌਵੀ ਨੂੰ ਇੱਕ ਬਰੀਜ਼ਾ ਗੱਡੀ ਖੋਈ ਗਈ ਸੀਗੀ, ਜੋ ਕਿ ਇੱਥੇ ਇੱਕ ਜਿਹੜਾ ਮਦਈ ਸੀਗਾ, ਉਹ ਇੱਥੇ ਅ, ਗੱਡੀਆਂ ਜਿਹੜਾ ਸੇਲ ਪਰਚੇਸ ਦਾ ਕੰਮ ਕਰਦਾ ਸੀਗਾ। ਉਹਦੇ ਕੋਲ ਇੱਕ ਵਿਅਕਤੀ ਆਇਆ ਸੀਗਾ, ਜੋ ਕਿ ਉਹਨੂੰ ਟਰਾਇਲ ਰਨ ਦੇ ਬੇਸ ਤੇ ਗੱਡੀ ਬਰੀਜ਼ਾ ਸਿਲਵਰ ਗੱਡੀ ਉਹ ਖ- ਅ, ਖਰੜ ਲਾਂਡਰਾ ਰੋਡ ਤੇ ਲੈ ਗਿਆ ਸੀ, ਜਿੱਥੋਂ ਉਹਨੇ ਜ਼ਬਰਦਸਤੀ ਬਾਅਦ ਚ ਉਹਦੇ ਕੋਲੋਂ ਖੋਹ ਲਈ ਸੀਗੀ, ਜਿਸ ਦੇ ਚੱਲਦੇ ਸਾਡੀ ਟੀਮ ਨੇ ਸਾਰੇ ਇਹਦੇ ਤੇ ਅ, ਮਿਹਨਤ ਕੀਤੀ ਤੇ ਉਹ ਜਿਸ ਦੇ ਚੱਲਦੇ ਜਿਹੜਾ ਹੈਗਾ ਦੋਸ਼ੀ ਹੈਗਾ ਸੁਖਦੀਪ ਅ, ਸਿੰਘ ਹੈਗਾ, ਜੋ ਕਿ ਰਾਜਪੁਰੇ ਪਟਿਆਲੇ ਦਾ ਰਹਿਣ ਵਾਲਾ ਹੈ, ਜੋ ਕਿ ਉਹਨੂੰ ਟਰੇਸ ਕੀਤਾ ਤੇ ਉਹਦੇ ਕੋਲ ਜਿਹੜੀ ਬਰੀਜ਼ਾ ਗੱਡੀ ਹੈ ਉਹ ਅ, ਬਰਾਮਦ ਕਰ ਲਿੱਤੀ ਗਈ ਹੈ। ਜਿਹੜਾ ਇਹ ਸੁਖਦੀਪ ਸਿੰਘ ਹੈ, ਇਹ ਹੈਬਿਚੁਅਲ ਕ੍ਰਿਮੀਨਲ ਹੈਗਾ। ਇਹਦੇ ਤੇ ਪਹਿਲਾਂ ਵੀ ਮੋਗੇ, ਅੰਮ੍ਰਿਤਸਰ, ਅੰਬਾਲਾ, ਹੋਰ ਕਈ ਸ਼ਹਿਰਾਂ ਹੋਰ ਕਈ ਸ਼ਹਿਰਾਂ ਵਿੱਚ ਜਿਹੜੇ ਪਰਚੇ ਦਰਜ ਹੈ। ਇਹ ਪਹਿਲਾਂ ਵੀ ਲੁੱਟਾਂ ਖੋਹਾਂ ਦਾ ਤੇ ਹੋਰ ਜਿਹੜੇ ਹੈ ਗੈਰ ਕਾਨੂੰਨੀ ਕੰਮ ਕਰਦਾ ਸੀਗਾ। ਸੋ ਜਿਹਨੂੰ ਹੁਣ ਕਾਬੂ ਕਰ ਲਿੱਤਾ ਗਿਆ, ਆਹ ਗੱਡੀ ਜਿਹੜੀ ਰਿਕਵਰ ਕਰ ਲਿੱਤੀ ਗਈ ਹੈ। ਹੋਰ ਵੀ ਬਲਕਿ ਇਹਦੇ ਪੁੱਛਗਿੱਛ ਚੱਲ ਰਹੀ ਹੈ ਕਿ ਜੋ ਹੋਰ ਕੋਈ ਇਹਦੇ ਪੈਂਡਿੰਗ ਮੁਕੱਦਮੇ ਜਿਹੜੇ ਕਿ ਹਲੇ ਕੋਈ ਰਿਕਵਰੀ ਨਹੀਂ ਹੋਈ ਆ, ਜੋ ਆਪਣੇ ਮੋਹਾਲੀ ਹੋਰ ਇੱਥੇ ਕਿੱਥੇ ਕਿੱਥੇ ਇਹਨੇ ਵਾਰਦਾਤ ਕੀਤੀ ਹੈ, ਉਹ ਸਾਰੀ ਪੁੱਛਗਿੱਛ ਚੱਲ ਰਹੀ ਹੈ। ਦੋਸ਼ੀ ਸਾਡੇ ਕੋਲ ਅ, ਆਪਣਾ ਜਿਹੜਾ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਤੇ ਜੋ ਉਹਦੀ ਪੁੱਛਗਿੱਛ ਦੌਰਾਨ ਜੋ ਅੱਗੇ ਕੋਈ ਨਵੀਆਂ ਅ, ਤੱਥ ਸਾਹਮਣੇ ਆਉਣਗੇ, ਆਪ ਜੀ ਨਾਲ ਸ਼ੇਅਰ ਕੀਤੇ ਜਾਣਗੇ।
ਹਰਦੀਪ ਸਿੰਘ ਰਹਿਣੇ ਵਾਲਾ ਕਿੱਥੇ ਦਾ ਹੈ ਜੀ ਇਹ?
ਜਿਹੜਾ ਹਰਦੀਪ ਸਿੰਘ ਹੈ, ਜਿਹੜੇ ਪਹਿਲੇ ਮੁਕੱਦਮੇ ਦਾ, ਉਹ ਬਿਆਸ ਦਾ ਰਹਿਣ ਵਾਲਾ। ਜਿਹੜਾ ਇਹ ਸੁਖਦੀਪ ਸਿੰਘ ਹੈ, ਜਿਹੜਾ ਕਿ ਗੱਡੀ ਖੋਹ ਕਰਨ ਵਾਲਾ ਹੈਗਾ, ਇਹ ਬਿਆਸ, ਇਹ ਆਪਣਾ ਰਾਜਪੁਰੇ ਦਾ ਰਹਿਣ ਵਾਲਾ।
ਸਰ, ਇਹ ਪਤਾ ਲੱਗਿਆ ਹਥਿਆਰ ਕਿੱਥੋਂ ਲੈ ਕੇ ਆਏ?
ਇਹ ਇਹਨੇ ਆਪਣੇ ਉੱਥੇ ਪਿੱਛੋਂ ਜੀ ਆਪਣੇ ਕਿਸੇ ਦੋਸਤ ਤੋਂ ਹੀ ਖਰੀਦਿਆ ਹੋਇਆ। ਸੋ ਉਹਦੇ ਤੇ ਸਾਡੇ ਕੋਲ ਲੀਡ ਹੈਗੀ ਆ, ਜੋ ਕਿ ਸਾਡੀ ਸੀਆਈਏ ਟੀਮ ਉਹਨੂੰ ਵਰਕ ਔਨ ਕਰ ਰਹੀ ਹੈਗੀ ਆ ਤੇ ਉਹਨੂੰ ਮ, ਕੋਸ਼ਿਸ਼ ਕੀਤੀ ਹੈਗੀ ਉਹਨੂੰ ਵੀ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ।
PUNJAB HULCHUL NEWS ਲਈ ਖਰੜ ਤੋਂ ਸ਼ਮਿੰਦਰ ਸਿੰਘ ਦੀ ਰਿਪੋਰਟ।